ਵਿੱਚ ਆਏ, ਜਿੱਥੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਹੈ, ਉਸ ਜਗ੍ਹਾ ਤੇ ਬੈਠ ਕੇ ਬਾਬਾ ਜੀ ਨੇ 775 ਸਾਲ ਮਹਾਰਾਜ ਦਾ ਨਾਮ ਜਪਿਆ। ਨਾਮ ਜਪਦਿਆਂ ਨੂੰ ਤਿੰਨ ਬੱਕਰੀਆਂ, ਸ਼ੇਰ ਤੇ ਕੁੱਤਾ, ਇਹ ਪੰਜ ਚੀਜ਼ਾਂ ਕੁਦਰਤ ਵੱਲੋਂ ਪ੍ਰਾਪਤ ਹੋਈਆਂ। ਬਾਬਾ ਜੀ ਨੇ ਇਹਨਾਂ ਬੱਕਰੀਆਂ ਨੂੰ, ਸ਼ੇਰ ਤੇ ਕੁੱਤਾ ਇਹਨਾਂ ਜੰਗਲਾਂ ਵਿੱਚ ਚਾਰ ਕੇ ਲਿਆ ਕਰਦੇ ਸਨ। ਬਾਬਾ ਜੀ ਦੀਆਂ ਇਹ ਬੱਕਰੀਆਂ 775 ਵਰਸ ਲੰਬੇਰੀਆਂ ਰਹੀਆਂ। ਇਹਨਾਂ ਬੱਕਰੀਆਂ ਦਾ ਦੁੱਧ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਛਕਣ ਲਈ ਭੇਟਾ ਹੋਇਆ। ਪਾਤਸ਼ਾਹ ਨੇ ਫਰਮਾਇਆ, ਸਾਈਂ ਜੀ, ਤੁਹਾਡਾ ਦੁੱਧ ਪ੍ਰਵਾਨ ਹੈ, ਪਰ ਅਸੀਂ ਹੁਣ ਨਹੀਂ ਛਕਣਾ, ਇਸ ਨੂੰ ਸਾਡੀ ਅਮਾਨਤ ਰੱਖੋ, ਅਸੀਂ ਛੇਵੇਂ ਜਾਮੇ ਵਿੱਚ ਆ ਕੇ ਛਕਾਂਗੇ। ਸਾਈਂ ਜੀ ਨੇ ਉਹ ਦੁੱਧ ਆਪਣੇ ਧੂਣੇ ਵਿੱਚ ਦਬਾ ਕੇ ਰੱਖ ਲਿਆ ਤੇ ਆਪ ਛੇਵੇਂ ਜਾਮੇ ਦੀ ਉਡੀਕ ਕਰਨ ਲੱਗੇ। ਛੇਵੇਂ ਜਾਮੇ ਵਿੱਚ ਛੇਵੇਂ ਪਾਤਸ਼ਾਹ ਆਪਣੇ ਵੱਡੇ ਸਾਹਿਬਜ਼ਾਦੇ ਬਾਬਾ ਗੁਰਦਿੱਤਾ ਜੀ ਨੂੰ ਨਾਲ ਲੈ ਕੇ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਸਾਡੀ ਰੱਖੀ ਹੋਈ ਅਮਾਨਤ ਦਿਓ। ਸਾਈਂ ਜੀ ਨੇ ਉਹੀ ਦੁੱਧ ਆਪਣੇ ਧੂਣੇ ਵਿੱਚੋਂ 121 ਸਾਲ ਬਾਅਦ ਕੱਢਿਆ। ਜਿਵੇਂ ਕੱਚਾ ਰੱਖਿਆ ਸੀ, ਕੱਚੇ ਦਾ ਹੀ ਕੱਚਾ ਨਿਕਲਿਆ। ਆਖੋ ਸਤਨਾਮ। ਉਹ ਦੁੱਧ ਛੇਵੇਂ ਪਾਤਸ਼ਾਹ ਨੇ ਛਕਿਆ, ਬਾਬਾ ਬੁੱਢਣ ਸ਼ਾਹ ਨੇ ਛਕਾਇਆ। ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਰੂਪ ਧਾਰ ਕੇ ਦੁੱਧ ਛਕੇ। ਦੁੱਧ ਛਕਣ ਤੋਂ ਬਾਅਦ ਜਨਵਰੀ ਨਾਂ ਦੇ ਸਥਾਨ ਤੇ ਇੱਕ ਬਿਰਧਾ ਬ੍ਰਾਹਮਣੀ ਮਾਈ ਦੀ ਮਰੀ ਹੋਈ ਗਊ ਨੰਗੀ ਛਟੀ ਨਾਲ ਸੁੱਚੇ ਜਲ ਦੇ ਛਿੱਟੇ ਦੇ ਕੇ ਬਾਬਾ ਗੁਰਦਿੱਤਾ ਜੀ ਨੇ ਜਿਉਂਦੀ ਕਰ ਦਿੱਤੀ। ਜਦੋਂ ਇਸ ਬਾਰੇ ਛੇਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਨਾਰਾਜ਼ ਹੋ ਕਹਿਣ ਲੱਗੇ, ਬਾਬਾ ਜੀ, ਗੁਰੂ ਘਰ ਵਿੱਚ ਰਹਿ ਕੇ ਕਰਾਮਾਤ ਵਿਖਾਣੀ ਕਹਿਰ ਦੇ ਬਰਾਬਰ ਹੈ। ਹੁਣ ਇਸ ਗਊ ਦੇ ਬਦਲੇ ਜਾਂ ਦੁਨੀਆ ਤੁਸੀਂ ਛੱਡੋ ਤੇ ਅਸੀਂ ਛੱਡਦੇ ਹਾਂ, ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਪੈਣੀਆਂ। ਇਹ ਬਚਨ ਸੁਣਦੇ ਹੋਏ ਬਾਬਾ ਗੁਰਦਿੱਤਾ ਜੀ ਆਪ ਪਿਛਲੇ ਸਥਾਨ ਤੇ ਸਾਈਂ ਜੀ ਕੋਲ ਪਹੁੰਚੇ। ਸਾਈਂ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਇਸ ਜਗ੍ਹਾ ਤੇ ਬੈਠ ਕੇ ਤੁਸੀਂ ਬਹੁਤ ਦੇਰ ਨਾਮ ਜਪਿਆ, ਜਗ੍ਹਾ ਪਵਿੱਤਰ ਹੋ ਚੁੱਕੀ ਹੈ, ਸਾਨੂੰ ਪਿਤਾ ਜੀ ਵੱਲੋਂ ਸਰੀਰ ਛੱਡਣ ਦਾ ਹੁਕਮ ਹੋਇਆ ਹੈ, ਇਸ ਕਰਕੇ ਤੁਸੀਂ ਇਸ ਜਗ੍ਹਾ ਸਾਨੂੰ ਦੇ ਦਿਓ ਤੇ ਆਪਣੇ ਡੇਰੇ ਥੋੜ੍ਹੇ ਜਿਹੇ ਅੱਗੇ ਲੈ ਜਾਓ। ਇਹ ਸੁਣ ਕੇ ਸਾਈਂ ਜੀ ਕਹਿਣ ਲੱਗੇ, ਬਾਦਸ਼ਾਹ, ਹੁਕਮ ਵੀ ਤੁਹਾਡਾ ਤੇ ਜਗ੍ਹਾ ਵੀ ਤੁਹਾਡੀ, ਪਰ ਤੂੰ ਬਾਬਾ ਗੁਰਦਿੱਤਾ ਦੀਨ ਦੁਨੀ ਦਾ ਟਿਕਾ, ਜੋ ਵਰ ਮੰਗਿਆ ਸੋ ਵਰ। ਪਾਤਸ਼ਾਹ, ਤੁਸੀਂ ਵਰਾਂ ਦੇ ਦਾਤੇ, ਸਿਫਤਾਂ ਨਾ ਕਰਨਾ, ਤੁਹਾਡੇ ਕੋਲੋਂ ਵਰ ਲੈ ਕੇ ਇੱਥੋਂ ਹੀ ਵਾਪਸ ਮੁੜ ਜਾਣਾ, ਸਾਡੇ ਕੋਲ ਇਸ ਪੜ ਦੇ ਕੋਣਾ। ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਕਹਿਣ ਲੱਗੇ, ਬਾਬਾ ਜੀ, ਤੁਸੀਂ ਜਾਓ ਤੇ ਹੋ ਕੇ ਦਰਬਾਰ 'ਚ ਚੌਕੀ।